ਰਾਮ ਰਾਮ ਜੀ। ਮਰਦਾਨੇ ਦਾ ਅਕਾਲ ਚਲਾਣਾ। ਗੁਰੂ ਨਾਨਕ ਜੀ ਜਦੋਂ ਬਗਦਾਦ ਤੋਂ ਪੀਰ ਦਸਤਗੀਰ ਨੂੰ ਸਹੀ ਰਸਤੇ ਤੇ ਪਾ ਕੇ ਅੱਗੇ ਨੂੰ ਚੱਲੇ ਤਾਂ ਭਾਈ ਮਰਦਾਨਾ ਜੀ ਨੇ ਕਿਹਾ, ਗੁਰੂ ਨਾਨਕ ਜੀ, ਘਰੋਂ ਆਏ ਬਹੁਤ ਸਮਾਂ ਬਤੀਤ ਹੋ ਗਿਆ ਹੈ, ਚਲੋ ਹੁਣ ਵਾਪਸ ਘਰ ਚਲੀਏ। ਨਾਨਕ ਜੀ ਨੇ ਕਿਹਾ, ਮਰਦਾਨਿਆ, ਤੈਨੂੰ ਘਰ ਦੀ ਬਹੁਤ ਯਾਦ ਆਉਂਦੀ ਹੈ, ਜੇ ਕਹੇਂ ਤਾਂ ਇੱਕ ਖਿੰਨ ਵਿੱਚ ਹੀ ਤੈਨੂੰ ਘਰ ਪਹੁੰਚਾ ਦਿੰਦੇ ਹਾਂ। ਮਰਦਾਨਾ ਜੀ ਨੇ ਕਿਹਾ, ਨਾਨਕ ਜੀ, ਮੈਂ ਤਾਂ ਤੁਹਾਡੇ ਨਾਲ ਹੀ ਜਾਵਾਂਗਾ, ਮੈਂ ਇਕੱਲਾ ਨਹੀਂ ਜਾਣਾ। ਮੈਂ ਤਾਂ ਇਸ ਲਈ ਕਹਿ ਰਿਹਾ ਸੀ ਕਿ ਅਸੀਂ ਸਾਰੇ ਘਰ ਥੋੜ੍ਹਾ ਸਮਾਂ ਬਤੀਤ ਕਰ ਲਈਏ, ਕਿਉਂਕਿ ਬਹੁਤ ਸਮਾਂ ਘਰੋਂ ਬਾਹਰ ਅਸੀਂ ਰਹਿ ਚੁੱਕੇ ਹਾਂ। ਨਾਨਕ ਜੀ ਨੇ ਕਿਹਾ ਕਿ ਤੈਨੂੰ ਤਾਂ ਮੇਰੇ ਤੋਂ ਪਹਿਲਾਂ ਹੀ ਜਾਣਾ ਪਵੇਗਾ, ਜੇ ਮੇਰੇ ਤੋਂ ਪਹਿਲਾਂ ਜਾਏਗਾ ਤਾਂ ਹੀ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੋਏਗਾ, ਨਹੀਂ ਤਾਂ ਮੁਕਤ ਨਹੀਂ ਹੋ ਸਕਦਾ। ਮਰਦਾਨਾ ਜੀ ਨੇ ਨਾਨਕ ਜੀ ਦਾ ਭਾਵ ਸਮਝ ਲਿਆ। ਮਰਦਾਨਾ ਜੀ ਨੇ ਕਿਹਾ, ਨਾਨਕ ਜੀ, ਇਸ ਦਾ ਮਤਲਬ ਹੈ ਕਿ ਮੇਰਾ ਸਮਾਂ ਆ ਗਿਆ ਹੈ। ਨਾਨਕ ਜੀ ਨੇ ਕਿਹਾ, ਹਾਂ ਮਰਦਾਨਿਆ, ਤੇਰੇ ਜੀਵਨ ਦੇ 5 ਦਿਨ ਤੇ 3 ਘੜੀਆਂ ਬਾਕੀ ਨੇ। ਮਰਦਾਨਾ ਜੀ ਨੇ ਕਿਹਾ, ਨਾਨਕ ਜੀ, ਮੇਰਾ ਜਦ ਸਰੀਰ ਪੂਰਾ ਹੋਵੇਗਾ ਤਾਂ ਤੁਸੀਂ ਮੇਰੇ ਨਾਲ ਹੋਵੋਗੇ? ਨਾਨਕ ਜੀ ਨੇ ਕਿਹਾ, ਮਰਦਾਨਿਆ, ਮੈਂ ਤੇਰੇ ਨਾਲ ਹੀ ਹੋਵਾਂਗਾ, ਤੇਰੇ ਕੋਲ ਹੀ ਹੋਵਾਂਗਾ, ਤੂੰ ਇਸ ਗੱਲ ਦੀ ਚਿੰਤਾ ਨਾ ਕਰ। ਮਰਦਾਨਾ ਜੀ ਨੇ ਕਿਹਾ, ਠੀਕ ਹੈ ਨਾਨਕ ਜੀ, ਜਿਵੇਂ ਤੁਹਾਡੀ ਆਗਿਆ। ਫਿਰ ਉਹ ਪੰਜਵਾਂ ਦਿਨ ਆ ਗਿਆ। ਮਰਦਾਨਾ ਜੀ ਨੇ ਕਿਹਾ ਕਿ ਨਾਨਕ ਜੀ, ਮੈਂ ਇੱਕ ਸੁਪਨਾ ਦੇਖਿਆ ਹੈ ਕਿ ਜਿਨ੍ਹਾਂ ਨੂੰ ਇੱਥੇ ਦਫਨਾਇਆ ਜਾਂਦਾ ਹੈ ਉਹਨਾਂ ਨੂੰ ਅੱਗੇ ਜਲਾਇਆ ਜਾਂਦਾ ਹੈ, ਇਸ ਕਰਕੇ ਤੁਸੀਂ ਮੇਰੇ ਸਰੀਰ ਦਾ ਦਾਹ ਸੰਸਕਾਰ ਕਰ ਦਿਓ, ਇਸ ਨੂੰ ਦਫਨਾਈਓ ਨਾ। ਨਾਨਕ ਜੀ ਨੇ ਕਿਹਾ, ਠੀਕ ਹੈ ਮਰਦਾਨਿਆ, ਜਿਵੇਂ ਤੇਰੀ ਇੱਛਾ, ਅਸੀਂ ਤੇਰੇ ਸਰੀਰ ਦਾ ਦਾਹ ਸੰਸਕਾਰ ਹੀ ਕਰਾਂਗੇ। ਵੈਸੇ ਵੀ ਸੰਤ ਕਿਸੇ ਵੀ ਧਰਮ ਤੋਂ ਅਲੱਗ ਹੁੰਦੇ ਨੇ। ਜੋ ਨਦੀਆਂ ਨੇ ਉਹਨਾਂ ਦਾ ਧਰਮ ਹੁੰਦਾ ਹੈ, ਉਹਨਾਂ ਦਾ ਨਾਮ ਹੁੰਦਾ ਹੈ ਗੰਗਾ, ਯਮੁਨਾ, ਗੋਦਾਵਰੀ, ਜਿਹਲਮ। ਲੇਕਿਨ ਜੋ ਸਮੁੰਦਰ ਹੈ ਉਹਨਾਂ ਦਾ ਕੋਈ ਨਾਮ ਨਹੀਂ। ਜਦੋਂ ਇਹ ਨਦੀਆਂ ਸਮੁੰਦਰ ਵਿੱਚ ਮਿਲ ਜਾਂਦੀਆਂ ਨੇ ਤੇ ਸਮੁੰਦਰ ਹੀ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਜੋ ਸੰਤ ਪਰਮਾਤਮਾ ਦਾ ਨਾਮ ਲੈ ਕੇ ਪਰਮਾਤਮਾ 'ਚ ਲੀਨ ਹੋ ਜਾਂਦਾ ਹੈ, ਉਹ ਧਰਮਾਂ ਤੋਂ ਮੁਕਤ ਹੋ ਜਾਂਦਾ ਹੈ। ਇਸ ਤਰ੍ਹਾਂ ਮਰਦਾਨਾ ਜੀ ਮੁਕਤ ਹੀ ਸਨ, ਤਾਂ ਕਰਕੇ ਉਹਨਾਂ ਦੇ ਸਰੀਰ ਦਾ ਚਾਹੇ ਦਾਹ ਸੰਸਕਾਰ ਕੀਤਾ ਜਾਏ ਚਾਹੇ ਦਫਨਾਇਆ ਜਾਏ, ਕੋਈ ਫਰਕ ਨਹੀਂ ਪੈਂਦਾ। ਨਾਨਕ ਜੀ ਨੇ ਕਿਹਾ ਕਿ ਤੂੰ ਮੁਕਤ ਹੈ ਮਰਦਾਨਿਆ, ਤੂੰ ਚਿੰਤਾ ਨਾ ਕਰ।
ਫਿਰ ਮਰਦਾਨਾ ਜੀ ਨੇ ਕਿਹਾ, ਨਾਨਕ ਜੀ, ਹੁਣ ਮੇਰਾ ਖਾਣਾ ਪੀਣਾ ਕਿੰਨਾ ਰਹਿ ਗਿਆ ਹੈ? ਨਾਨਕ ਜੀ ਨੇ ਕਿਹਾ ਕਿ ਇਹ ਜੋ ਸ਼ਹਿਰ ਹੈ, ਸ਼ਹਿਰ ਦਾ ਨਾਮ ਖੁਰਮ ਹੈ। ਖੁਰਮੇ ਸ਼ਹਿਰ ਵਿੱਚ ਤੂੰ ਆਪਣਾ ਅੰਤਿਮ ਭੋਜਨ ਕਰੇਗਾ, ਜੋ ਤੇਰੀ ਇੱਛਾ ਹੈ ਖਾ ਪੀ ਲੈ। ਫਿਰ ਮਰਦਾਨਾ ਜੀ ਸ਼ਹਿਰ ਵਿੱਚ ਜਾ ਕੇ ਖਾ ਪੀ ਕੇ ਵਾਪਸ ਆ ਗਏ। ਨਾਨਕ ਜੀ ਨੇ ਇੱਕ ਬਹੁਤ ਸੁੰਦਰ ਸਥਾਨ ਵੇਖਿਆ ਅਤੇ ਉੱਥੇ ਬੈਠ ਗਏ। ਨਾਨਕ ਜੀ ਨੇ ਕਿਹਾ, ਮਰਦਾਨਾ ਜੀ, ਹੁਣ ਤੁਸੀਂ ਦੱਸੋ ਕਿ ਤੁਹਾਡੇ ਕਿੰਨੇ ਸ਼ਵਾਸ ਰਹਿ ਗਏ ਨੇ? ਮਰਦਾਨਾ ਜੀ ਨੇ ਸ਼ਬਦ ਉਚਾਰਨ ਕੀਤਾ, ਸੁਧ ਮੋਕੋ ਤੁਮ ਸੰਗ ਤੇ ਪ੍ਰਾਪਤ ਸੁਨੋ ਕਿਰਪਾਲ, ਨਾਭੀ ਮਹਿ ਜੋ ਪੋਨ ਕੀ ਗੰਢ ਖੁਲੀ ਹੀ ਕਾਲ, ਨੋ ਬਸਵਾਸ ਆਵਨੇ ਰਹੇ, ਗਿਨ ਦੇਖੋ ਮੈਂ ਕੂੜ ਨਾ ਕਹੇ, ਸ਼੍ਰੀ ਅੰਗਦ ਸੁਨੋ ਤਬ ਕਿਰਪਾਲਾ, ਮੁਝਕੋ ਕਹਿਓ ਕਿ ਗਿਨੀਏ ਬਾਲਾ। ਮਰਦਾਨਾ ਜੀ ਨੇ ਕਿਹਾ ਕਿ ਤੁਹਾਡੇ ਚਰਨਾਂ 'ਚ ਰਹਿਣ ਸਦਕਾ ਮੈਨੂੰ ਇਹ ਸੁਰਤ ਮਿਲ ਗਈ ਹੈ ਕਿ ਮੇਰੇ ਸ਼ਵਾਸ ਕਿੰਨੇ ਨੇ, ਪਤਾ ਲੱਗ ਗਿਆ ਹੈ। ਮੇਰੀ ਨਾਭੀ ਖੁੱਲ੍ਹ ਗਈ ਹੈ। ਹੁਣ ਮੇਰੇ ਕੇਵਲ 9 ਸ਼ਵਾਸ ਨਿਕਲਣੇ ਨੇ, ਚਾਹੋ ਤਾਂ ਗਿਣ ਲਓ। 9 ਸ਼ਵਾਸਾਂ ਦੇ ਬਾਅਦ ਮੇਰਾ ਸਮਾਂ ਪੂਰਾ ਹੋ ਜਾਣਾ ਹੈ ਤੇ ਮੈਂ ਬਹੁਤ ਭਾਗਾਂ ਵਾਲਾ ਹਾਂ ਕਿ ਮੇਰਾ ਜੋ ਅੰਤਿਮ ਸ਼ਵਾਸ ਹੈ ਤੁਹਾਡੇ ਚਰਨਾਂ ਵਿੱਚ ਨਿਕਲੇਗਾ। ਤੁਸੀਂ ਮੇਰੇ ਸਾਹਮਣੇ ਹੋ। ਮੈਂ ਆਪਣਾ ਬਹੁਤ ਭਾਗ ਮਹਿਸੂਸ ਕਰਦਾ ਹਾਂ ਤੇ ਮੈਂ ਬਹੁਤ ਕਰਮਾਂ ਵਾਲਾ ਹਾਂ ਜੋ ਮੈਨੂੰ ਤੁਹਾਡਾ ਸਾਥ ਮਿਲਿਆ, ਤੁਹਾਡੇ ਨਾਲ ਉਦਾਸੀ ਕਰਨ ਦਾ ਮੌਕਾ ਮਿਲਿਆ, ਤੁਹਾਡੇ ਚਰਨਾਂ ਦੀ ਸੇਵਾ ਮੈਨੂੰ ਦਾਸ ਨੂੰ ਮਿਲੀ। ਮੈਂ ਬਹੁਤ ਕਰਮਾਂ ਵਾਲਾ, ਬਹੁਤ ਭਾਗਾਂ ਵਾਲਾ ਹਾਂ। ਤੁਸੀਂ ਮੇਰੇ ਉੱਤੇ ਬਹੁਤ ਦਇਆ ਕੀਤੀ ਜੋ ਮੈਨੂੰ ਆਪਣੇ ਕੋਲ ਰੱਖਿਆ ਤੇ ਮੇਰਾ ਅੰਤਿਮ ਸਮਾਂ ਵੀ ਤੁਹਾਡੇ ਚਰਨਾਂ 'ਚ ਗੁਜ਼ਰ ਰਿਹਾ ਹੈ, ਇਹ ਵੀ ਤੁਹਾਡੀ ਕਿਰਪਾ ਹੈ। ਫਿਰ ਮਰਦਾਨਾ ਜੀ ਨੇ ਕਿਹਾ ਕਿ ਹੁਣ 9 ਸਵਾਸ ਰਹਿ ਗਏ ਨੇ, ਚਾਹੋ ਤਾਂ ਗਿਣ ਲਓ। ਨਾਨਕ ਜੀ ਨੇ ਕਿਹਾ, ਭਾਈ ਬਾਲਾ ਜੀ, 9 ਸ਼ਵਾਸ ਗਿਣੋ। ਫਿਰ ਜਦੋਂ 9ਵਾਂ ਸ਼ਵਾਸ ਮਰਦਾਨਾ ਜੀ ਨੇ ਲਿਆ ਤੇ ਉਸ ਦੇ ਬਾਅਦ ਮਰਦਾਨਾ ਜੀ ਦਾ ਸਰੀਰ ਠੰਡਾ ਹੋ ਗਿਆ। ਬਾਲਾ ਜੀ ਨੇ ਕਿਹਾ, ਨਾਨਕ ਜੀ, ਮਰਦਾਨਾ ਚਲਾ ਗਿਆ। ਨਾਨਕ ਜੀ ਨੇ ਕਿਹਾ ਕਿ ਮਰਦਾਨਾ ਜੀ ਹੁਣ ਅਕਾਲ ਪੁਰਖ ਦੇ ਚਰਨਾਂ ਚਲੇ ਗਏ ਨੇ, ਉਹ ਜਨਮ ਮਰਨ ਦੇ ਚੱਕਰ ਤੋਂ ਮੁਕਤ ਨੇ, ਇਹਨਾਂ ਦੀ ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਹੁਣ ਇਹਨਾਂ ਦੇ ਅੰਤਿਮ ਸੰਸਕਾਰ ਦਾ ਪ੍ਰਬੰਧ ਕਰੋ। ਨਾਨਕ ਜੀ ਨੇ ਆਪਣੇ ਤਨ ਤੋਂ ਇੱਕ ਚਾਦਰਾ ਲਾਹ ਕੇ ਮਰਦਾਨਾ ਜੀ ਦੇ ਉੱਪਰ ਪਾ ਦਿੱਤਾ। ਬਾਲਾ ਜੀ ਨੇ ਵੀ ਆਪਣਾ ਇੱਕ ਚਾਦਰਾ ਮਰਦਾਨਾ ਜੀ ਦੇ ਉੱਤੇ ਪਾ ਕੇ ਚੰਗੀ ਤਰ੍ਹਾਂ ਲਪੇਟ ਦਿੱਤਾ ਅਤੇ ਲੱਕੜਾਂ ਇਕੱਠੀਆਂ ਕਰਨ ਲੱਗੇ। ਬਹੁਤ ਸਾਰੀਆਂ ਲੱਕੜਾਂ ਇਕੱਠੀਆਂ ਕਰਕੇ ਮਰਦਾਨਾ ਜੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਅਤੇ ਫਿਰ ਨਾਨਕ ਜੀ ਅੱਗੇ ਨੂੰ ਚਲੇ ਗਏ। ਅੱਗੇ ਉਹਨਾਂ ਦੀ ਮੁਲਾਕਾਤ ਗੋਰਖਨਾਥ ਤੇ ਉਹਨਾਂ ਦੇ ਚੇਲਿਆਂ ਨਾਲ ਹੋਈ। ਧੰਨਵਾਦ।